ਕਿਥਾ ਬਸਾਓ ਏ ਕੋ ਕਵਾਓ ਜਿਸ ਤੇ ਓਏ ਲਖ ਦਰਿਆ ਇਥੇ ਲਖ ਦੇ ਅਕ ਨਹੀਂ ਇਹ ਨੇ ਜੋ ਲਖੇ ਨਹੀਂ ਜਾ ਸਕਦੇ ਜਿਨ੍ਹਾਂ ਦੇ ਗਿਣਤੇ ਨਹੀਂ ਸੰਖ ਇੱਕ ਹਿੰਦਸਾ ਹੈ ਅ ਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ ਗਿਣਤੀ ਨਹੀਂ ਹੁੰਦੀ ਸੋ ਅਰਵੰਦਾ ਇੱਕ ਸੰਖ ਅ ਸੰਖ ਅ ਸੰਖ ਜਦੋਂ ਸੰਖ ਬਾਬ ਮਹਾਰਾਜ ਇਹਨਾਂ ਸੰਖਿਆ ਨੇ ਗਿਣਤੀ ਨਹੀਂ ਗਿਣਤੀ ਤੋਂ ਪਰੇ ਦੇਖੋ ਅਨੰਤ ਸੂਰਜ ਪ੍ਰਗਟ ਹੁੰਦੇ ਨੇ ਉਸੇ ਕਵਾਉ ਤੋਂ ਉਸੇ ਬੋਲ ਤੋਂ ਤਾਂ ਹੁਣ ਸਵਾਲ ਪੈਦਾ ਹੁੰਦਾ ਹੈ ਉਹ ਬੋਲ ਕੀ ਸੀ ਆਵਾਜ਼ ਕੀ ਸੀ ਇਸ ਆਵਾਜ਼ ਨੂੰ ਸਾਰੇ ਅਵਤਾਰੀ ਪੁਰਸ਼ਾਂ ਨੇ ਬਿਆਨ ਕੀਤਾ ਦੱਸੇ ਮੁਹੰਮਦ ਸਾਹਿਬ ਵੀ ਦੱਸਦੇ ਨੇ ਇਸਾ ਵੀ ਦੱਸਦੇ ਨੇ ਜੈਨ ਧਰਮ ਦੇ ਬਾਣੀ ਸੁਆਮੀ ਮਹਾਵੀਰ ਵੀ ਦੱਸਦੇ ਨੇ ਸਨਾਤਨ ਮੱਧੇ ਉਪਨਿਸ਼ਦਾਂ ਦੇ ॠषि ਵੀ ਦੱਸਦੇ ਨੇ ਬਗਦਦ ਕਰੀਰ ਵੀ ਦੱਸਦੇ ਨੇ ਗੁਰੂ ਨਾਨਕ ਧੰਗੂੜਾਬਿੰਦ ਸਿੰਘ ਜੀ ਮਹਾਰਾਜ ਵੀ ਦੱਸਦੇ ਨੇ ਪਰ ਸਾਰੇ ਸ਼ਬਦ ਵੀ ਰੂਪ ਰੇਖਾ ਵਤਵਤ ਦੇ ਅੰਦਰ ਦਿੱਤੇ ਨੇ ਮੁਹੰਮਦ ਸਾਹਿਬ ਕਹਿੰਦੇ ਨੇ ਉਹ ਸ਼ਬਦ ਕੁੰਨ ਸੀ ਕੁੰਨ ਕੁੰਨ ਨਾਮ ਦੇ ਫਨ ਹੋਈ ਤੇ ਜਗਤ ਬਣ ਗਿਆ ਤੇ ਹੁਣ ਹੈ ਜਦ 400 ਸਾਲਾਂ ਦਾ ਸਾਨੀ ਕੋਲ ਮਹਾਂਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਇੱਕ ਬਹੁਤ ਵੱਡੇ ਪੱਧਰ ਤੇ ਅਮਰਸਰ ਮਨਾਇਆ ਗਿਆ। ਸਾਰੇ ਬਾਜ਼ਾਰ ਗਲੀਆਂ ਐ ਇੱਕ ਸੰਗਤ ਰੌਣਕ ਵੀ ਨਹੀਂ ਸਕਦਸੀ। ਫਰਾਂਡੂ ਸ਼ਹਿਰ ਤੋਂ ਬਾਅਦ ਨਿਊ ਅਮਰਸਰ ਦੇ ਜੋ ਬਣਾਇਆ ਸੀ ਮੈਂ ਬੜੀ ਯਤਨ ਨਾਲ ਉੱਥੇ ਪਹੁੰਚਿਆ। ਪਗੜਿਆਲੇ ਮਨ ਨੂੰ ਪਛਾਇਆ ਨਹੀਂ ਪਾ ਸਕਦਸੀ। ਮੋਰਨ ਲਈ ਦਰਾਈ ਲੰਨਾ ਜੀ ਵੀ ਆਏ। اس وقت حضرت نظام الدین کی دی درگاہ دے جو اولیاء نے مجور نے اولیاء ہے ہندو دھرم دے چوٹی دے جو ذمہ وار سنت نے وہ بھی پہنچے حضرت نظام الدین کی دی درگاہ دے مجور غالباً میرے دوں ਉੱਲੀ ਉਹਨਾਂ ਵਿੰਦਨਾ ਮੇਰੇ ਸੰਨ 10 15 15 ਮਿੰਟ ਦਾ ਸਾਲਾ ਸੀ ਬਹੁਤ ਸਾਰੇ ਬੰਤੇ ਗਏ। ਉਹ ਕਈ ਲਗੇ। ਖੁਦਾ ਤੋਂ ਇੱਕ ਆਵਾਜ਼ ਆਵੇ। ਔਰ ਇਹ ਦੁਨੀਆ ਆਦਮੇ ਵਜੂਦ ਵਿੱਚ ਆਈ। ਉਹਨਾਂਗੇ ਲਬਸ। ਖੁਦਾਨ ਸੇ ਇੱਕ ਆਵਾਜ਼ ਆਈ। ਔਰ ਇਹ ਦੁਨੀਆ ਆਦਮੇ ਵਜੂਦ ਵਿੱਚ ਆਈ। ਉਹਨਾਂ ਨੇ ਦੋ ਸ਼ਬਦ ਬੋਲ ਵੀ ਕਰੇ। ਉਹ ਵੀ ਮਹਰਸ ਕਰਦੇ। اردو جو کچھ انہوں نے کہا جب یہ ساری دنیا اکل مند ہوگی ابھی نہیں ہے جب یہ ساری دنیا اکل مند ہوگی اس وقت دھارمک ہوگا اور اس کا نام ہوگا دھن گروہ لبس گرس لگے اجے دنیا اتنی سیاح نہیں ਬਜ਼ੁਰਗ ਜੀ ਕਹਿੰਖਾਫੀ ਮੈਂ ਸਮਝਦਾ ਨਵੇਂ ਦੇ ਡੇਡੇ ਜ਼ਰੂਰ ਹੋਣਗੇ ਕਿਉਂ ਉਹ ਖੁਦ ਉੱਠ ਬੈਠ ਨਹੀਂ ਸਕਦੇ ਸੰ ਚਰਨ ਨੇ ਉਠਾਇਆ ਲਿਟਾਇਆ ਬਜ਼ੁਰਗ ਬਸੰ ਪਰ ਬੜੇ ਸਿਆਣੇ ਬੜੇ ਸੁਣਦੇ ਬੜੀ ਕੀਮਤੀਆਂ ਲੰਦਾ ਉਹਨਾਂ ਨੇ ਆਖੀਆਂ ਔਰ ਆਖਿਆ ਸੰਸਾਰ ਬਣਿਆ ਖੁਦਾ ਦੀ ਆਵਾਜ਼ ਤੋਂ ਖੁਦਾ ਦੇ ਬੋਲ ਮਹੰਮਦ ਸਾਹਿਬ ਕਹਿੰਦੇ ਨੇ ਉਹ ਆਵਾਜ਼ ਸੀ ਉਨ ਇਸਵੀਅਸ ਕਹਿੰਦੇ ਪਰ ਸ਼ਬਦ ਦੀ ਰੂਪ ਰੇਖਾ ਅਲੱਗ ਦਰਦੇ ਨੇ ਉਹ ਸ਼ਬਦ ਸੀ ਲੋਗੋਸ ਉਪਨਿਸ਼ਦਾਂ ਦੇ 108 ਉਪਨਿਸ਼ਦਾਂ ਨੇ ਜਿਹਦੇ ਜਵਾਬਨ 60 ਪੈਂਟ ਦੇ ਕਰੀਬ ਐਸਾ ਕਹਿੰਦੇ ਨੇ ਉਪਨਿਸ਼ਦਾਂ ਉਹ ਸ਼ਬਦ ਸੀ ਉਹ ਅੰਕਾਰ ਬਾਕੀ ਕਹਿੰਦੇ ਨੇ ਉਹ ਸ਼ਬਦ ਸੀ ਉਹ ਭਗਤ ਕਵੀ ਹੈ पावन अखरी श्री कबीर जी धन गुरु घनसाव जी महाराज ਦੇ ਦਰਜ ਕਬੀਰ ਕਹਿੰਦੇ ਨੇ ਓਮਕਾਰ ਆਦਮੇ ਜਾਣਾ ਲਿਖੇ ਰਵੇਤੇ ਤਾਏ ਨਾ ਵਾਣਾ ਓਮਕਾਰ ਆਪੀ ਸ਼ਬਦ ਹੈ ਮਨੰ ਦੀ ਪਹਿਲੀ ਆਵਾਜ਼ ਤੇ ਪਹਿਲਾ ਸ਼ਬਦ ਹੈਂ ਦੀ ਆਵਾਜ਼ ਹੈ ਇਸੇ ਕੋ ਸੰਸਾਰ ਹੋਇਆ ਓਮਕਾਰ ਆਦਮੇ ਜਾਣਾ ਲਿਖੇ ਰਵੇਤੇ ਤਾਏ ਨਾ ਵਾਣਾ ਉਹ ਅੰਕਾਰ ਲਿਖ ਦੋ ਮਿਟਾ ਦੋ ਇਤਨਾ ਨਹੀਂ ਕਬੀਰ ਕੇ ਦੇ ਉਹ ਅੰਕਾਰ ਦੀ ਤੁਨ ਬ੍ਰਹਮਣ ਦੇ ਸਮਾਉ ਦੋ ਹੁਣ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਲਈਏ ਉਹ ਸ਼ਬਦ ਕੀ ਸੀ ਜਿਸ ਤੋਂ ਅਰਬਾ ਖਰਬਾ ਸੂਰਜ ਪ੍ਰਗਟ ਹੋਏ ਧੁੰਦ ਪਾਣੀ ਬਣ ਗਏ ਔਰ ਇਹ ਜ਼ਮੀਨ ਸੂਰਜ ਦਾ ਟੁਕੜਾ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋਏ ਪਾਣੀ ਦੇ ਵਿੱਚ ਇਹ ਟੁਕੜਾ ਅਨੰਤ ਕਾਲ ਤੱਕ ਰਹਿਣ ਕਰਕੇ ਇਹਦਾ ਉੱਪਰ ਦਾ ਭਾਗ ਜਿਹੜਾ ਠੰਡਾ ਹੋਇਆ ਉਹ ਪੱਥਰ ਦੇ ਰੂਪ ਦੇ ਪ੍ਰਗਟ ਹੋਇਆ ਆਕਾਰ ਰੂਪ ਦੇ ਜਿਹੜੇ ਪਹਿਲੇ ਕੀ ਸੀ ਪੱਥਰ ਪੱਥਰ ਉਹ ਸ਼ਬਦ ਪਹਿਲਾ ਕੀ ਸੀ ਜਿਸ ਤੋਂ ਇਤਨਾ ਚਾਨਣ ਹੋ ਗਿਆ ਇਤਨੇ ਸੂਰਜ ਹੋ ਗਏ ਰੇਕ ਇੱਕ ਸੂਰਜ ਦੇ ਕਈ ਕਈ ਟੁਕੜੇ ਧਾਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਫੜੇ ਵਿੱਚੋਂ ਜਿਹੜੇ ਜਾਪ ਸਾਖ ਪੜਦੇ ਹਨ ਬੜੀ ਅਗਮਈ ਬਾਣੀ ਹੈ ਹੈ ਜਰਾ ਔਖੀ ਇਸ ਵਾਸਤੇ ਅਲਗ ਹੀ ਫਾਰਸੀ ਤੇ ਸੰਸਕ੍ਰਿਤ tinca ਭਾਸ਼ਾਵਾਂ ਦਾ ਜੋੜ ਹੈ ਕਿ ਤਿੰਨ ਨਹੀਂ ਵਿਖੜੀਆਂ ਹੈ ਇਸ ਵਾਸਤੇ ਮੈਂ ਦੇਖਿਆ ਸਾਰੀਆਂ ਬਾਣੀਆਂ ਕਈਆਂ ਨੂੰ ਕੰਟ ਹੋ ਜਾਂਦੀਆਂ ਨੇ ਜਦ ਜਾਪ ਸਾਖ ਪੜਦੇ ਨੇ ਦੇਖਣਾ ਹੈ ਔਖਾ ਸਾਰੇ ਜਾਤ ਸਭ ਦੇ ਕੀਏ ਪ੍ਰਭੂ ਦੇ ਸਰੂਪਾਂ ਨੂੰ ਨਮਸਕਾਰ ਹੈ ਨਮਸਤੁ ਅਕਾਲ ਦੇ ਨਮਸਤੰ ਕਿਰਪਾ ਦੇ ਨਮਸਤੁ ਅਰੂਪ ਦੇ ਨਮਸਤੰ ਅਨੂਪ ਦੇ ਸਾਰੇ ਛੰਡਾਂ ਦੇ ਵਿੱਚ ਮਨ ਸਾਰੇ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰੰਧ ਬ੍ਰੰਦੇ ਨਮੋ ਬੀਜ ਬੀਜੇ ਨਮੋ ਨਮੋ ਸ਼ਿਵਾ ਨਮਸਕਾਰ ਸਾਰੇ ਚੰਦ ਮਲੇਸ਼ੀਆ ਦੇ ਗੱਲ ਨੇ ਹਰਬੰਤੀ ਐਂਥੀ ਸਾਲ ਪੁਰਾਣੀ ਬਾਰਦੇਸ਼ਾ ਸ਼ਾਮ ਨੂੰ ਸਰਸੰਦੋਂ ਦਾ ਸਵੇਰੇ ਨਹੀਂ ਹੁਣ ਸਹਜੇ ਸਹਜੇ ਭਾਰਤ ਜੀ ਇਸ ਤਰ੍ਹਾਂ ਵੱਡਾ ਬੈ ਸਵੇਰੇ ਇਕੱਲੇ ਬੋਲ ਟਾਈਮ ਕੋ ਨਹੀਂ ਮਾਵੇਂ ਗੁਰ ਵੰਦਰ ਫੇਰਾ ਖਤ ਬਟਿਆ ਕਰਾ ਸਿਰਸਰੈ ਤੇ ਵੀ ਸ਼ਾਮ ਲਈ ਬੋਲ ਜਾ ਰਿਹਾ ਹੈ ਬਾਰਦੇਸ਼ਾਂ ਦੇ ਸਵੇਰੇ ਕੋਈ ਆਂਦਾ ਹੀ ਨਹੀਂ ਕੋ ਦਰ ਹੈ ਸ਼ਾਮ ਤੋਂ ਸਵੇਰ ਲਈ ਨਿਤਨੇਮ ਤੋਂ ਬਾਅਦ ਮੈਂ ਵੇਲਾ ਸੀ ਲਗਾ ਅਗਿਆ ਕਰਨਾ ਆਇਆ ਦੇਖੀਏ ਕਿ ਸਹੀ ਜਗਤ ਸਾਹਿਬ ਨੇ ਨਮੋ ਨਮ ਉਹ ਨਮਸਕਾਰ ਨਮਸਕੰ ਨਮਸਤੰ ਬਾਰ ਬਾਰ ਸਤਿਗੁਰ ਨਮਸਕਾਰ ਕਰਦਨੇ ਕਿਤਨੇ ਰੂਪਾਂ ਨੂੰ ਅਤੇ ਕਿਤੇ ਨਾ ਇਸ ਮੈਂ ਅੱਜ ਕਰਦੇ ਆ ਇਹ ਮੈਂ ਗਿਣਤੀ ਅਰੰਭ ਕੀਤੀ ਹੋ ਸਕਦਾ ਮੈਂ ਐਸਾ ਦਾਵਾ ਨਹੀਂ ਕਰਦਾ ਕਿ ਮੇਰੀ ਗਿਣਤੀ ਸਹੀ ਹੋ ਗਈ ਮੈਨੂੰ 3 ਦਿਨ ਲੱਗੇ ਸਨ ਗਿਣਤੀ ਕਰਨ ਦੇ ਯਾਰਾਂ ਸੌ ਦਫਾ ਸਤਿਗੁਰ ਨੇ ਨਮਸਕਾਰ ਕੀਤੀ ਹੈ ਯਾਰਾਂ ਸੌ ਰੂਪਾਂ ਨੂੰ ਕੀਤੀ ਹੈ ਇੱਕ ਦਫਾ ਜਾਗ ਸਾਧ ਦਾ ਫਿਰਦਾ ਨਾ ਕੇ ਪਾਠ ਕਰ ਲਈਏ ਪਰੀ ਪੂਰਨ ਪਰਮਾਤਮਾ ਨੂੰ 11000 ਵਾਰ ਅਰਦਾਸ ਕਰਕੇ ਉਹ ਦੇਸ਼ ਯਾਨੋ ਸੋਸਲ ਕੁਝ ਰਸਕਤੇ ਮੈਨੋਂ ਜਿ ਜੀ ਮਿਲੇ ਨੇ ਇੱਕ ਕੋਈ ਛੰਦ کافی ਹੈ ਫਿਰਦਾ ਨਾ ਕੇ ਪੜੀ ਹੈ ਮਨ ਅਗਲ ਕੋੜ ਘਣਾਲ ਜਾਂਦਾ ਇੱਕ ਛੰਦ ਦੇ ਜੀ ਇਤਨੀ ਬਰਕਤ ਇੱਕ ਛੰਦ ਵੀ ਇਤਨੀ ਅਗੰਮੀ ਦੁਨੀਆ ਦੇ ਦਰਵਾਜ਼ੇ ਖੋਲ ਦਿੰਦਾ ਜਾਬ ਸਾਹਿਬ ਦਾ ਬੋਲ ਉਹ ਪਹਿਲਾ ਸ਼ਬਦ ਪਹਿਲੀ ਆਵਾਜ਼ ਕੈਸੀ ਜਿਸ ਤੋਂ ਸੰਸਾਰ ਬਣਿਆ ਜਿਸ ਤੋਂ ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਵਾਨ ਕਰਦੇ ਨੇ ਓਮਕਾਰ ਆਦ ਕਥਨੇ ਅਨਾਦ ਅਨਾਦੀ ਕਥਨੇ ਹੈ ਆਦ ਬੋਲ ਹੈ ਪਹਿਲਾ ਬੋਲ ਹੈ ਕਿ ਓਮਕਾਰ ਇਹ ਪਹਿਲੀ ਆਵਾਜ਼ ਇਸ ਤੋਂ ਪਹਿਲੇ ਆਵਾਜ਼ ਦੀ ਦੁਨੀਆ ਨਹੀਂ ਸੀ ਇਸ ਤੋਂ ਪਹਿਲੇ ਸ਼ਬਦ ਦੀ ਦੁਨੀਆ ਨਹੀਂ ਸੀ ਇਸ ਤੋਂ ਪਹਿਲਾ ਧੁਨ ਨਹੀਂ ਸੀ ਮਹਾਰਾਜ ਕਹਿੰਦੇ ਨੇ ਓਮਕਾਰ ਆਗ ਕਤਨੇ ਅਨਾਹ ਤੇ ਅਨਾਦੀ ਕਤਨੇ ਹੈ ਔਰ ਆਗ ਬੋਲ ਪੈਦਾ ਬੋਲ ਹੈ ਔਰ ਅਨਾਹਤ ਹੈ ਕਿ ਆਹਤ ਬੋਲ ਹੁੰਦਾ ਹੈ ਕਿ ਖਨਾਹਤ ਹੁੰਦਾ ਹੈ ਆਹਤ ਜੋ ਛੋਟ ਨਾਲ ਪੈਦਾ ਹੁੰਦਾ ਹੈ ਟਕਰਾਓ ਨਾਲ ਜਿਹੜੀ ਆਵਾਜ਼ ਪੈਦਾ ਹੋਵੇ ਉਹਨ ਆਹਤ ਸ਼ਬਦ ਕਹਿੰਦੇ ਨੇ ਪੱਥਰ ਨਾਲ ਪੱਥਰ ਟਕਰਾਵੇ ਜਦ ਆਤਮਾ ਨਾਲ ਆਤਮਾ ਟਕਰਾ। ਕੋਹਣ ਦਰਖਤ ਨਾਲ ਟਕਰਾਵੇ ਪਾਣੀ ਪੱਥਰਾ ਨਾਲ ਟਕਰਾਵੇ। ਅਸੀਂ ਜੋ ਬੋਲਦੇ ਆ ਪਮਨ ਨਾਗੀ ਨਾਲ ਟਕਰਾਂਦੀ ਤੇ ਆਵਾਜ਼ ਆਂਦੀ ਹੈ। ਇਹ ਸਾਰੇ ਬੋਲ ਆਵਾਜ਼ਾਂ ਆਹਤ ਕਹਿੰਦੀ ਹੈ। ਉਹ ਜੋ ਓਮਕਾਰ ਦੀ ਧੁਨ ਹੈ ਅਨਾਹਤ। ਇਹ ਦੋ ਚੀਜ਼ਾਂ ਦੇ ਟਕਰਾਓ ਤੋਂ ਨਹੀਂ ਪੈਦਾ ਹੋਈ। ਪਰਮਾਤਮਾ ਦੇ ਅਕੀਰਤ ਨੇ ਪਰਮ ਆਤਮਾ ਪਰਮਚਾਨਣ ਪਰਮ ਪ੍ਰਕਾਸ਼ ਇਹ ਪਰਮ ਪ੍ਰਕਾਸ਼ ਤੋਂ ਦੋਨਾਂ ਦੀ ਹੈ ਸਿੱਧੀ ਆਈ ਹੈ ਇਹ ਆਹਤ ਸ਼ਬਦ ਨਹੀਂ ਹੈ ਅਨਾਹਤ ਹੈ ਆਹਤ ਅਨੇਕ ਅਨਾਹਤ ਅਨਾਹਤ ਜੁਗ ਜੁਗ ਏਕੋ ਹੈ ਇਹ ਅਨਾਹਤ ਸ਼ਬਦ ਕੀ ਸੀ ਉਹ ਅੰਕਾਰ ਆ ਕਤਨੇ ਅਨਾ ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬੀ ਚੌੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੰਬੀਆਂ ਬਾਣੀਆਂ ਗੁਰੂ ਨਾਨਕ ਦੇ ਜਬਲੀ ਸਾਹਿਬ ਸਿੱਧ ਗੋਸ਼ ਸਲੋਕ ਗੁਵਾਰਾ ਤੋਂ ਵਧੇ ਹੈ ਤੁਖਾਰੀ 12 ਮਾ ਹੈ ਉਥੇ ਧਨਗੁਰ ਨਾਨਕ ਦੇਵ ਜੀ ਮਹਾਰਾਜ ਦੀ ਲੰਬੀ ਬਾਣੀ ਹੈ ਉਹ ਓੰਕਾਰ ਓੰਕਾਰ ਰਾਮ ਗਲੀ ਰਾਗ ਦੇ ਇਹਦਾ ਹੈਡਿੰਗ ਇਸ ਤਰ੍ਹਾਂ ਹੈ ਦਕਣੀ ਓੰਕਾਰ ਬਾਉ ਰਾਮ ਗਲੀ ਦਕੜੇ ਜਿਹੜੀ ਦੱਖਣ ਭਾਰਤ ਦੇਚ ਰਾਮ ਗਲੀ ਗਾਇਨੀ ਕੀਤੀ ਜਾਂਦੀ ਹੈ ਉਹ ਉਹ ਰਾਗ ਚੜਾਇਆ ਉਸ ਰਾਗ ਦੇ ਸਤਿਗੁਰਾਂ ਨੇ ਗਾਇਏ ਇਹ ਬਾਣੀ ਇਥੋਂ ਆਰੰਭ ਹੁੰਦੀ ਹੈ ਉਹ ਣਕਾਰ ਬ੍ਰਹਮਾ ਉਤਪਤ ਉਹਨਾਂ ਰਾੁਰ ਕੀ ਯਜਨ ਜਿਦਿ ਉਹ ਣਕਾਰ ਸਹਿਜੁ जोग भए ਉਹ ਣਕਾਰ ਮੇਧਰੇ ਬਾਣੇ ਸਾਰਾ ਪਸਾਰਾ ਪਉੰਕਾਰ ਦੀ ਤੁੰਤੋ ਹੈ ਇਹ ਓੰਕਾਰ ਬਾਣੀ ਜੋ ਲੰਬੀ ਚੌੜੀ ਹੈ ਕਿਥੇ ਉਚਾਰਣ ਕੀਤੀ ਆਪਦੀ ਗਤੜੀ ਅਸਰਾ ਭਾਰਤ ਦੇਚ ਇੱਕ ਤੀਰਥ ਹੈ ਇਹਨਾਂ ਦੌਰ ਤੋਂ 40 ਮੀਲ ਦੀ ਦੂਰੀ ਤੇ ਹੈ ਉਸੇ ਦਿਨ ਦਾ ਨਾਂ ਹੈ ਓਮ ਅੰਕਾਰ ਸ਼ਹਿਰ ਦਾ ਨਾਂ ਹੈ ਓਮ ਅੰਕਾਰ ਮੰਦਰ ਦਾ ਨਾਂ ਹੈ ਓਮ ਅੰਕਾਰ ਰੇਲਵੇ ਸਟੇਸ਼ਨ ਦਾ ਨਾਂ ਹੈ ਓ ਉਸੇ ਮੰਦਰ ਤੋਂ ਕੋਈ 100 ਗਜ਼ ਦੀ ਦੂਰੀ ਤੇ ਵਿਦਿਆਲਾ ਸੀ ਜਿੱਥੇ ਬ੍ਰਾਹਮਣਾਂ ਨੂੰ 6 ਸ਼ਾਸਤਰ ਪੜਾਏ ਜਾਂਦੇ ਸਨ ਵੇਦ ਪੜਾਏ ਜਾਂਦੇ ਸਨ ਉਪਨਿਸ਼ਦ ਪੜਾਏ ਜਾਂਦੇ ਸਨ ਉਸੇ ਵਿਦਿਆਲੇ ਦੇ ਸਤਿਗੁਰਾਂ ਨੇ ਇੱਕ ਬਾਣੀ ਉਚਾਰਨ ਕੀਤੀ ਉਸ ਬਾਣੀ ਦਾ ਨਾਮ ਹੈ ਉਹ ਅੰਕਾਰ ਨਨ ਗੁਰੂ ਗ੍ਰੰਥ ਸਾਹਿਬ ਦੇ ਦਰਜੇ ਉਹ ਅੰਕਾਰ ਬ੍ਰਹਮਾ ਪਤ ਪਰ ਉਹ ਅੰਕਾਰ ਕੀ ਆਜਨ ਜੇ ਉਹ ਅੰਕਾਰ ਸਹਿਜ ਜੋ ਹੈ ਉਹ ਅੰਕਾਰ ਬੇਦ ਨ ਹੈ ਜਿੱਥੇ ਇਹ ਬਾਣੀ ਚਾਲਣ ਕੀਤੀ ਅੱਜ ਉੱਥੇ ਹੈ ਗੁਰਦੁਆਰਾ ਗੁਰਦੁਆਰਾ ਉਹ ਅੰਕਾਰ ਮੰਦਰ ਦਾ ਨਾਮ ਹੈ ਉਹ ਅੰਕਾਰ ਸਾਰੇ ਪੀਰਤ ਦੇ ਸ਼ਹਿਰ ਦਾ ਨਾਮ ਹੈ ਉਹ ਅੰਕਾਰ ਰੇਲਵੇ ਸਟੇਸ਼ਨ ਦਾ ਨਾਮ ਹੈ ਉਹ ਔ ਸਾਰੇ ਕਦੀਮਾਂ ਦੇ ਮਾਹਿਰ ਇਹ ਕਹਿੰਦਾ ਦੱਸਦੇ ਨੇ ਇਹ ਮੰਦਿਰ ਘਟ ਤੋਂ ਘਟ 4000 ਸਾਲ ਪੁਰਾਣਾ ਹੋਣਾ ਚਾਹੀਦਾ ਇੱਥੇ ਮੰਦਿਰ ਕਿ ਕਿ ਪਹਾੜ ਨੂੰ تراਸ਼ ਕੇ ਬਣਾਇਆ ਗਿਆ ਹੈ ਕਰੀ ਗਰੀ ਦਾ ਆਪਣਾ ਨਮੁੰਦਾ ਹੈ ਸ਼ਿਵ ਦਾ ਮੰਦਿਰ ਹੈ ਸ਼ਿਵ ਜੀ ਦਾ ਮੰਦਿਰ ਹੈ ਤੇ ਮੰਦਿਰ ਦਾ ਨਾਮ ਹੈ ਓਮੰਕਾਰ ਉਹਨੂੰ ਕਹਿੰਦੇ ਓਮੰਕਾਰ ਇਹਦਾ ਮਤਲਬ ਹੈ 4000 ਸਾਲ ਇਹ ਸ਼ਬਦ ਪੁਰਾਣਾ ਹੈ ਅੱਗੇ ਤੋਂ ਜ਼ਿਆਦਾ ਉਪਨਿਸ਼ਦਾਂ ਦੇ ઋષਿ ਕਹਿੰਦੇ ਨੇ ਪ੍ਰਮਾਤਮਾ ਤੋਂ ਇੱਕ ਆਵਾਜ਼ ਹੋਈ ਕਿ ਉਹ ਅੰਕਾਰ ਉਸੇ ਤੋਂ ਅਰਮਾ ਖਰਮਾ ਸੂਰਜ ਪ੍ਰਗਟ ਹੋ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣ ਗਏ ਇਸੇ ਨੂੰ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੀਤਾ ਬਸਾਓ ਇੱਕੋ ਕਵਾਓ ਤਿਸਤੇ ਹੋਏ ਲਖ ਦਰਿਆ ਇਹ ਤਕਵਾਉਤੋ ਜ਼ਿੰਦਗੀ ਦੇ ਅਨੰਤ ਦਰਿਆ ਚਲਵੇ ਜੀਵਨ ਦਾ ਦਰਿਆ ਕਿ ਐ ਸੋਹਰ ਜਸਵੇਤ ਰੀਤੇ ਜਿਤਨਾ ਜੀਵਨ ਚੱਲਦਾ ਪਏ ਸੋਹਰਜ ਕਰੇ ਅਗਰ ਸੋਹਰ ਠੰਡਾ ਪੈ ਜਾਏ ਸਭ ਕੁਝ ਠੰਡਾ ਹੋ ਜਾਏ ਮੁਰਗੇ ਦੀ ਪਛਾਣ ਕੀ ਹੁੰਦੀ ਕਹਿੰਦੇ ਹੱਥ ਪੈ ਠੰਡੇ ਹੁੰਦੇ ਹਨ ਨਾ ਲਗਦਾ ਸੋਹਰਜ ਠੰਡਾ ਹੋ ਗਿਆ ਤਾਂ ਸਭ ਕੁਝ ਠੰਡਾ ਹੋ ਜਾਏਗਾ ਜੀਵਨ ਚੱਲ ਰਿਹਾ ਹੈ ਸੁਣਨ ਕਰਕੇ ਸੋਹਰਜ ਦੇਖੋ ਰੁਤ ਅਨੇਕ ਨਾਂ ਇਹ ਕਰਤੇ ਕੇ ਕਿਤੇ ਰੇਸ ਇਹ ਪ੍ਰਕਿਰਤੀ ਜੋ ਅਨੇਕਾਂ ਵੇਸ ਬਦਲਦੀ ਹੈ ਇੱਕ ਸੂਰਜ ਵਰਗੀ। ਹਰਵੇਂ ਅਜਕਾ ਇੱਕ ਇੱਕ ਸੂਰਜ ਦੇ ਜਿਹੜੇ ਕਈ ਟੁਕੜੇ ਹੋਏ, ਹੰਦ ਬਾਣੀ ਬਣ ਗਈ। ਉਹ ਇਹ ਟੁਕੜਾ ਜੋ ਨੀਰਾ ਅਗਦਾ ਗੋੜਾ ਸੀ ਜਿਸ ਨੂੰ ਅਜ ਦਰਤੀ ਕਹਿੰਦੇ ਆ ਸੀ। ਅਨੰਤ ਕਾਲ ਤੱਕ ਇਹ ਬਖਦਾ ਹੋਇਆ ਅਗਦਾ ਗੋੜਾ ਹੀ ਸੀ। ਸੇਤੇ ਸੰਦੇ ਇਹਦਾ ਉੱਪਰ ਲਾਹਾਂ ਛੰਡਾ। ਤੇ ਜਿਸ ਰੂਪ ਦੇ ਪ੍ਰਗਟ ਹੋਇਆ ਅਥਰ ਜੀਵਨ ਦੀ ਸ਼ੁਰੂਆਤ ਇਹ ਇੱਕ ਕਹਿ ਲੋ ਸੰਸਾਰ ਦੀ ਸ਼ੁਰੂਆਤ ਪਥਨਾ ਤੋਂ ਹੋਈ ਸ਼ੁਰੂਆਤ ਆਦ ਪਥਰ ਟੋਟਲੀ ਸੁੱਤਾ ਹੋਇਆ ਹੈ ਪਰਮਾਤਮਾ ਪੂਰਾ ਜਾਗ ਹੈ ਸੁੱਤੇ ਹੋਏ ਦੀ ਯਾਤਰਾ ਹੈ ਜਾਗਣਾ ਇਹ ਮੈਂ ਇਸ ਕਰਾਂ ਪੱਥਰ ਟੋਟਲੀ ਸੁੱਤਿਆ ਹੋਇਆ ਦੂਸਰਾ ਇਹ ਵੀ ਅਜਿਹਾ ਪੱਥਰ ਦਾ ਤੇ ਪ੍ਰਮਾਤਮਾ ਦਾ ਬਾਹੌਰ ਨਾਲ ਦੇਖੋਗੇ ਸੁਭਾਅ ਇੱਕੋ ਹੀ ਹੈ ਤੁਸੀਂ ਆਖੋਗੇ ਮੈਂ ਕੀ ਕਹ ਰਿਹਾ ਪੱਥਰ ਨੂੰ ਭੁੱਖ ਪਿਆਸ ਨਹੀਂ ਲੱਗਦੀ ਪ੍ਰਮਾਤਮਾ ਨੂੰ ਵੀ ਨਹੀਂ ਲੱਗਦੀ ਪੱਥਰ ਨੂੰ ਦੁੱਖ ਸੁੱਖ ਨਹੀਂ ਵਿਆਪਦਾ ਪ੍ਰਮਾਤਮਾ ਨੂੰ ਵੀ ਨਹੀਂ ਵਿਆਪਦਾ ਸਾਰੇ ਦਿਨ ਪੱਥਰ ਨੂੰ ਮੱਥਾ ਟੇਕੋ ਉਪਮਾ ਕਰੋ ਨਹੀਂ ਕੋਈ ਵਰ ਨਹੀਂ ਦੇਣਾ ਉਸਦਾ ਕੀ ਮਾਫ਼ ਜਿੰਦਾ ਕਰੋ ਕਿਸ ਪੱਥਰ ਨੇ ਕੋਈ ਸਰਾ ਕਰਨੀ ਹੈ ਸਾਰੇ ਮਿਲ ਕੇ ਪ੍ਰਮਾਤਮਾ ਦੀ ਉਪਮਾ ਕਰਨ ਉਹ ਕੋਈ ਵੱਡਾ ਨਹੀਂ ਹੋ ਜਾਂਦਾ ਕੋਲ ਨਹੀਂ ਜਾਂਦਾ ਤੇ ਸਾਰੇ ਮਿਲ ਕੇ ਨਿੰਦਾ ਕਰਨ ਤੇ ਕੋਈ ਘਟ ਨਹੀਂ ਜਾਂਦਾ ਜੇ ਸਭ ਮਿਲ ਕੇ ਆਖਣ ਬਾਹਰ ਵੱਡਾ ਨਾ ਹੋਵੇ ਬਾਹਰ ਨਾ ਹੈ ਸੁਭਾਵ ਪ੍ਰਮਾਤਮਾ ਦਾ ਤੇ ਪੱਥਰ ਦਾ ਇੱਕੋ ਉੱਚਾ ਨਾ ਬੋਕ ਬਿਆਸ ਪੱਥਰ ਤੋਂ ਨਹੀਂ ਲੰਬੀਏ ਨਾ ਪ੍ਰਮਾਤਮਾ ਨਾ ਬੋਕ ਸੁਖ ਪੱਥਰ ਨੂੰ ਵੀ ਨਹੀਂ ਨਾ ਪ੍ਰਮਾਤਮਾ ਪੱਥਰ ਸੰਸਾਰ ਤੋਂ નિર્ਲੇਪ ਹੈ ਬਿਲਕੁਲ ਪ੍ਰਮਾਤਮਾ ਵੀ નિર્ਲੇਪ ਹੈ ਜਿਹੜੇ ਬਰਮੰਗ ਨਹੀਂ ਹੈ ਪਰ ਜਿਹਨੇ ਆਸਮਾਨ ਦਾ ਅੰਦਰ ਹੈ ਇਹ ਪੱਥਰ ਟੋਟਲੀ ਸੁਤਾ ਹੋਇਆ ਹੈ ਪ੍ਰਮਾਤਮਾ ਹੋਰਾਂ ਜਾਗੇ ਹੋਇਆ ਹੈ ਸਤਿਗੁਰੂ ਜਾਗਤਾ ਹੈ ਦੇ ਉਹ ਪੂਰਾ ਜਾਗੇ ਹੋਇਆ ਹੈ ਤੇ ਜਾਗੇ ਹੋਏ ਨਾਲ ਜਾਗੇ ਹੋਏ ਦਾ ਸੰਬੰਧ ਹੋ ਸਕਦਾ ਹੈ ਸੁੱਤੇ ਦਾ ਨਹੀਂ ਇਹੋ ਸੇਖ ਸਾਡੀ ਬੜੇ ਆਲਵਾਨਾ ਅੰਦਰ ਬਿਆਨ ਕਰਦੇ ਨੇ ਖੁਫਤਾ ਰਾ ਖੁਫਤਾ ਕੇ ਖੁਦ ਅੰਦਰ ਰਾ ਸੁੱਤਾ ਹੈ ਮਨਕ ਸੁਤੇ ਨੂੰ ਜਗਾ ਨਹੀਂ ਸਕਦਾ ਤੇ ਸੁਤੇ ਦਾ ਜਾਗੇ ਨਾਲ ਸੰਬੰਧ ਨਹੀਂ ਕਿਉਂ ਸਰੇ ਪੱਥਰ ਡੋਟਰੀ ਸੁਤਾ ਹੈ ਇਸ ਪੱਥਰ ਨੂੰ ਪ੍ਰਕਿਰਤੀ ਜਗਾਉਂਦੀ ਹੈ ਸਹਜੇ ਸਹਜੇ ਜੁਣਾਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਸਾਰਾ ਖੁੜਾ ਸਹਜ ਕਹੀ ਜਨ ਸੈ ਦੇ ਗਿਰ ਕਰਿਆ ਸਿਦਾ ਸਹਲ ਪੱਥਰ ਐ ਮਨੁਕ ਤੇਨੂ ਪਤਾ ਹੈ ਪਤਾ ਨਹੀਂ ਅਨੰਤ ਕਾਲ ਤੱਕ ਤੂੰ ਪੱਥਰੀ ਸੀ ਔਰ ਕੁਛ ਵੀ ਨਹੀਂ ਪੱਥਰ ਯਦ ਤੱਕਣਾ ਤੋਂ ਕਰ ਮੋਗੇ ਔਰ ਇਹ ਸਾਰੀ ਉਤਪਤੀ ਸ਼ਬਦ ਤੋਂ ਨਹੀਂ ਹੈ ਆਵਾਜ਼ ਤੋਂ ਹੈ ਓਮਕਾਰ ਦੇ ਤੁੰ ਤੋਂ ਹੈ ਉਤਪਤ ਪਰ ਇਹ ਸ਼ਬਦੇ ਹੋਵੇ ਸ਼ਬਦੇ ਹੀ ਫਿਰ ਉਪਕਤ ਹੋਵੇ ਬੜੇ ਧਿਆਨ ਨਾਲ ਸੁਣਨਾ ਜੇ ਸ਼ਬਦ ਤੋਂ ਆਵਣਾ ਹੋਇਆ ਇਸ ਜੀਵ ਦੀ ਇਸ ਜੀਵਨ ਦੀ ਵਾਪਸੀ ਵੀ ਸ਼ਬਦ ਤੋਂ ਹੋਵੇਗੀ ਬਿਨਾ ਸ਼ਬਦ ਤੋਂ ਨਹੀਂ ਜੈਸੇ ਦਰਵਾਜ਼ਾ ਹੈ ਅਗਰ ਇੱਕ ਦਰਵਾਜ਼ਾ ਹੋਵੇ ਤਾਂ ਜਿਸ ਦਰਵਾਜ਼ੇ ਦੇ ਰਾਹੀਂ ਤੁਸੀਂ ਅੰਦਰ ਪ੍ਰਵੇਸ਼ ਕੀਤਾ ਹੈ ਜੈਸੇ ਦਰਵਾਜ਼ੇ ਰਾਹੀਂ ਬਾਹਰ ਜਾਓਗੇ ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ ਵਾਪਸੀ ਵੀ ਸ਼ਬਦ ਤੋਂ ਹੋਵੇਗੀ ਉਤਪਤ ਪਰ ਨੇ ਸ਼ਬਦੇ ਹੋਵੇ ਸ਼ਬਦੇ ਹੀ ਇਕ ਉਪਤ ਹੋਵੇ ਇੱਕ ਦੂਜਾ ਨਿਕਦਾ ਇਸ ਸੰਸਾਰ ਦੀ ਕਥਾ ਸੜੀ ਕਥਾ ਤੇ ਮੈਂ ਅਰਜ ਕਰਾਂ ਜੇ ਸਾਨੂੰ ਆਪਣੀ ਕਥਾ ਦਾ ਨਹੀਂ ਪਤਾ ਤੇ ਪਰਮਾਤਮਾ ਦੀ ਕਥਾ ਨਹੀਂ ਸਮਝ ਸਕੀ ਇਸ ਲਈ ਸਤਿਗੁਰ ਨੇ ਸਭ ਕੁਝ ਆਦਰ ਗੁਰੂਾਨੰਦਰ ਦੇਵ ਜੀ ਮਹਾਰਾਜ ਨੇ ਕੁਝ ਛਿਪਾਇਆ ਨੇ ਹੁਣ ਤੇ ਸਾਨੂੰ ਇਹਨਾ ਕਰਨਾ ਚਾਹੀਦਾ ਹੈ ਕਿ ਉਹਦਾ ਦੇਖਾ ਖੋਰ ਨਿੱਠਾ ਖਜ਼ਾਨਾ ਤਾਂ ਮੇਰੇ ਮਨ ਦੇ ਹੁਣ ਤੇ ਇਸ ਖਜ਼ਾਨੇ ਨੂੰ ਖੋਲ ਦੇ ਪੰਜ ਦਸੀ ਦੇ ਮੈਂ ਇੱਕ ਦਾਤਾ ਬੜੀ ਸੀ ਇੱਕ ਬਜ਼ੁਰਗ ਪੇਤਾ ਬਿਸtre ਮਰ ਰਿਹਾ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦੇ ਤੱਬਕਸਾ ਦਿੱਤਾ ਲੋਹੇ ਦਾ ਔਰ ਉਹਨੂੰ ਕਿਨਤਾਵੇ ਲਗਾਇਆ ਚਾਬੀਆਂ ਵੀ ਦਿੱਤੀ ਤੇ ਆਖਿਆ ਮੇਰੇ ਬੱਚਿਓ ਇਹ ਬੁਝਵਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਹੈ ਮੇਰੇ ਜੀਵਨ ਭਰ ਦੀ ਤਪੱਸਿਆ ਹੈ ਮੇਰੇ ਜੀਵਨ ਭਰ ਦਾ ਖੂਨ ਪਸੀਨਾ ਹੈ ਇਹਨੂੰ ਸਵਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇਹ ਕਹਿੰਦਾ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ ਬੱਚਿਆਂ ਨੇ ਕੀ ਕੀਤਾ ਉਸ ਬਕਸੇ ਨੂੰ ਕੱਖੇ ਪੋਛਦੇ ਰੱਖਿਆ ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਏ ਰੋਜ਼ ਸਵੇਰੇ ਸ਼ਾਮ ਉਹ ਦੂਪ ਦੇਖ ਵੀ ਕਰਦੇ ਨੇ ਰੋਜ਼ ਮਤਵਾ ਵੀ ਦੇਖਦੇ ਨੇ ਪਉ ਦਾ ਰੂਪ ਜਾਣ ਕੇ ਇਹ ਤਾਂ ਹੀ ਨੇ ਸਮੇਂ ਦੀ گردش ਵਕਤ ਦੀ گردش ਮੁਫਲਸ ਹੋ ਗਏ ਗਰੀਬ ਹੋ ਗਏ ਪਰ ਉਹਨੇ ਇਸ ਐਸੇ ਘਾਟੇ ਪੈ ਗਏ ਕੋਲ ਕੁਝ ਵੀ ਨਾ ਰਹਿ ਗਿਆ ਹਾਲਾਤ ਐਸੇ ਆ ਗਏ ਨੇ ਦੋਂ ਵਕਤ ਦੀ ਰੋਕੀ ਚੜਾਣੇ ਦੀ ਕੋਖੀ ਹੋਵੇ ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ ਦਸਤਕ ਦਿੱਤੀ ਇਹਨਾਂ ਦੋ ਬਚਿਆਂ ਨੇ ਦਰਵਾਜ਼ਾ ਖੋਲਿਆ ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ ਉਹ ਦੋਵੇਂ ਕਹਿ ਲਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ ਫੜੇ ਖੱਪਰ ਦੇਖੀ ਪਾਈਏ ਤੁਹਾਨੂੰ ਕੀ ਕਹੇ ਫਰਕੇ ਕਰਨ ਲੱਗ ਅ ਮੈਂ ਇਸ ਖੱਪਰ ਦੇਜ ਕੋਚਵਾਨੋ ਵੇਣ ਵਾਸਤੇ ਆਇਆ ਹਾਂ ਦੋਨੇ ਕਹਿੰਦੇ ਕਿ ਸੰਤ ਜੀ ਤੁਹਾਡੇ ਖੱਪਰ ਦੇਜ ਕੋਈ ਦਿਖਾਈ ਤੇ ਦੇ ਲਾ ਨਹੀਂ ਕੀ ਇਹ ਸੰਦੇਸ਼ ਹੈ ਸੰਦੇਸ਼ਾ ਦੇਣਾ ਹੈ ਕਿ ਪੜੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਵਕਸਾ ਦਿੱਤਾ ਸੀ ਹਾਂ ਦਿੱਤਾ ਹੈ ਅਸੀਂ ਸਜਾ ਕੇ ਰੱਖੇ ਅਸੀਂ ਸਵੇਰੇ ਸ਼ਾਮ ਨਾ ਥਾ ਦੇਖਦੇ ਆਂ ਤੋਬੀਬ ਕਰਦੇ ਆ ਪਿਤਾ ਦੀ ਨਿਸ਼ਾਨੀ ਕਦੀ ਖੋਲੇ ਉਸ ਨੂੰ ਕਹਿੰਦੇ ਕੋਲੇ ਹਟ ਨੇ ਬਸ ਮੈਂ ਤੁਹਾਨੂੰ ਇਹੀ ਸੰਦੇਸ਼ ਆ ਦੇਣਾ ਅਜ ਖੋੜ ਕੇ ਦੇਖ ਲੈ 14 ਬੋਲ ਸਨ ਖੋ ਰਿਆ ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੈ ਇਤਨਾ ਧਨ ਹੋਨੇ ਆਇਆ ਮੁਫਲਸੀ ਦੇ ਦਿਨ ਗਰੀਬੀ ਦੇ ਦਿਨ ਇਤਨਾ ਧਨ ਹੋਨੇ ਆਇਆ ਅਖਬਾਰ ਇਸ ਨੂੰ ਇੰਜ ਬਿਆਨ ਕਰਦੇ ਨੇ だからもうちょバーマジコもろん。